ਇਸ ਸਮੇਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਈਡੀ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਈਡੀ ਦੇ ਵੱਲੋਂ IAS ਅਤੇ DC ਦੇ ਘਰਾਂ ਦੇ ਉੱਪਰ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਆ, ਤਾਂ ਈਡੀ ਦਾ ਇੱਕ ਵੱਡਾ ਐਕਸ਼ਨ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ। ਤੜਕਸਾਰ ਈਡੀ ਦੀ ਟੀਮ ਦੇ ਵੱਲੋਂ ਛਾਪੇਮਾਰੀ ਹੈ ਜਿਹੜੀ ਸ਼ੁਰੂ ਕੀਤੀ ਗਈ ਆ ਤੇ ਜਾਣਕਾਰੀ ਮਿਲ ਰਹੀ ਹੈ ਕਿ 31 ਥਾਵਾਂ ਦੇ ਉੱਪਰ ਇਹ ਕਾਰਵਾਈ ਚੱਲ ਰਹੀ ਆ, ਜਾਣੀ ਕਿ 31 ਥਾਵਾਂ ਦੇ ਉੱਪਰ ਈਡੀ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਆ ਤੇ ਇਹਨਾਂ ਦੇ ਵਿੱਚ ਕਈ IAS ਅਫਸਰ ਮੌਜੂਦ ਨੇ। ਉੱਥੇ ਹੀ DC ਦੇ ਘਰ ਦੇ ਉੱਪਰ ਵੀ ਈਡੀ ਦੇ ਵੱਲੋਂ ਰੇਡ ਕੀਤੀ ਗਈ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਚੰਡੀਗੜ੍ਹ ਤੇ ਪੰਜਾਬ ਦੇ ਵੱਡੇ ਅਫਸਰਾਂ ਦੇ ਘਰ ਈਡੀ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਆ, ਰੇਡ ਕੀਤੀ ਜਾ ਰਹੀ ਆ ਤੇ 31 ਥਾਵਾਂ ਦੇ ਉੱਪਰ ਈਡੀ ਦੇ ਵੱਲੋਂ ਇਹ ਕਾਰਵਾਈ ਚੱਲ ਰਹੀ ਆ। ਦੱਸ ਦਈਏ ਅਮਰੂਦ ਮੁਆਵਜ਼ਾ ਘੁਟਾਲਾ ਮਾਮਲੇ ਦੇ ਵਿੱਚ ਇਹ ਕਾਰਵਾਈ ਕੀਤੀ ਜਾ ਰਹੀ ਆ ਤੇ 31 ਥਾਵਾਂ ਦੇ ਉੱਪਰ ਜਿਹੜੀ ਇਹ ਕਾਰਵਾਈ ਹੋ ਰਹੀ ਆ। ਉੱਥੇ ਹੀ ਟਰਾਈ ਸਿਟੀ ਦੀ ਜੇਕਰ ਗੱਲ ਕਰੀਏ, ਚੰਡੀਗੜ੍ਹ ਦੀ ਗੱਲ ਕਰੀਏ ਤਾਂ 24 ਥਾਵਾਂ ਦੇ ਉੱਪਰ ਇਹ ਆਪਰੇਸ਼ਨ ਚੱਲ ਰਿਹਾ, ਯਾਨੀ ਕਿ 24 ਥਾਵਾਂ ਦੇ ਉੱਪਰ ਜੋ ਜਾਂਚ ਚੱਲ ਰਹੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਛਾਪੇਮਾਰੀ Greater Mohali Area Development Authority 'ਚ ਅਮਰੂਦ ਮੁਆਵਜ਼ਾ ਘੁਟਾਲਾ ਨੂੰ ਲੈ ਕੇ ਜਿਹੜਾ ਚੱਲ ਰਹੀ ਹੈ, ਇਸ ਮਾਮਲੇ ਨੂੰ ਲੈ ਕੇ ਲਗਾਤਾਰ ਰੇਡ ਕੀਤੀ ਜਾ ਰਹੀ ਹੈ ਤੇ ਕਈ ਵੱਡੇ ਅਫਸਰ ਜੋ IAS ਅਧਿਕਾਰੀ ਨੇ ਉਹਨਾਂ ਦੇ ਘਰ ਰੇਡ ਹੋ ਰਹੀ ਹੈ। ਉੱਥੇ ਹੀ DC ਫਿਰੋਜ਼ਪੁਰ ਦੇ ਜੋ DC ਨੇ ਉਹਨਾਂ ਦੇ ਘਰ ਵੀ ਰੇਡ ਕੀਤੀ ਜਾ ਰਹੀ ਆ। ਦੱਸਿਆ ਜਾ ਰਿਹਾ ਕਿ DC ਨੇ ਜੋ ਫਿਰੋਜ਼ਪੁਰ ਦੇ, ਉਹਨਾਂ ਦੀ ਪਤਨੀ ਦੇ ਉੱਪਰ ਇਲਜ਼ਾਮ ਨੇ, ਉਹਨਾਂ ਦੀ ਪਤਨੀ ਨੇ ਜੋ ਵਿਵਾਦਾਂ ਦੇ ਵਿੱਚ ਘਿਰੇ ਸਨ ਅਮਰੂਦਾਂ ਦੇ ਮੁਆਵਜ਼ਾ ਘੁਟਾਲੇ ਮਾਮਲੇ ਨੂੰ ਲੈ ਕੇ, ਤਾਂ ਲਗਾਤਾਰ ਜਿਹੜੀ ਇਹ ਜਾਂਚ ਚੱਲ ਰਹੀ ਆ ਤੇ ਅੱਜ ਈਡੀ ਦੇ ਵੱਲੋਂ ਇੱਕ ਤੜਕਸਾਰ ਵੱਡਾ ਐਕਸ਼ਨ ਆ ਜਿਹੜਾ ਉਹ ਦੇਖਣ ਨੂੰ ਮਿਲਿਆ। ਈਡੀ ਦੇ ਵੱਲੋਂ 31 ਥਾਵਾਂ ਦੇ ਉੱਪਰ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਦੱਸ ਦਈਏ ਕਿ ਵਿਜੀਲੈਂਸ ਬਿਊਰੋ ਦੇ ਵੱਲੋਂ ਇਸ ਮਾਮਲੇ ਦੇ ਬਾਰੇ, ਇਸ ਘੁਟਾਲੇ ਦੇ ਬਾਰੇ ਜਿਹੜਾ ਵੱਡਾ ਖੁਲਾਸਾ ਕੀਤਾ ਗਿਆ ਸੀ ਤੇ ਹੁਣ ਈਡੀ ਦਾ ਇਸ ਮਾਮਲੇ ਦੇ ਵਿੱਚ, ਈਡੀ ਨੇ ਇਸ ਮਾਮਲੇ ਨੂੰ ਲੈ ਕੇ ਦਸਤਕ ਦੇ ਦਿੱਤੀ ਆ ਤੇ ਈਡੀ ਦੇ ਵੱਲੋਂ 31 ਥਾਵਾਂ ਦੇ ਉੱਪਰ ਛਾਪੇਮਾਰੀ ਕੀਤੀ ਜਾ ਰਹੀ ਆ। ਦੱਸ ਦਈਏ ਕਿ ਅਮਰੂਦ ਮੁਆਵਜ਼ਾ ਘੁਟਾਲੇ ਮਾਮਲੇ ਦੇ ਵਿੱਚ ਇਹ ਵੱਡਾ ਐਕਸ਼ਨ ਆ ਜਿਹੜਾ ਲਿਆ ਜਾ ਰਿਹਾ ਵਾ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਮੋਹਾਲੀ ਏਅਰਪੋਰਟ ਰੋਡ ਦੇ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ। ਉਸ ਸਮੇਂ ਜਦੋਂ ਇੱਕ ਜ਼ਮੀਨ ਅਕਵਾਇਰ ਕੀਤੀ ਗਈ ਸੀ, ਉਸ ਦੇ ਉੱਪਰ ਕੁਝ ਵਿਅਕਤੀਆਂ ਦੇ ਵੱਲੋਂ ਅਮਰੂਦ ਲਗਾਏ ਗਏ ਸੀ ਤੇ ਫਿਰ ਉਸ ਦਾ ਮੁਆਵਜ਼ਾ ਲਿਆ ਗਿਆ ਸੀ। ਜੋ ਬਾਗ ਅਮਰੂਦਾਂ ਦੇ ਲਗਾਏ ਗਏ ਸੀ ਜਾਂ ਕਹਿ ਲਈਏ ਜੋ ਅਮਰੂਦ ਲਗਾਏ ਗਏ ਸੀ, ਉਹਨਾਂ ਦੀ ਜਿਹੜੀ ਉਮਰ ਦੱਸੀ ਗਈ ਸੀ ਉਹ ਕਾਫੀ ਜ਼ਿਆਦਾ ਵੱਧ ਦੱਸੀ ਗਈ ਸੀ, ਯਾਨੀ ਕਿ ਜਿਹੜੇ ਅਮਰੂਦ ਨੂੰ ਲਗਾਏ ਨੂੰ ਸਮਾਂ ਅਜੇ 1 ਸਾਲ ਹੋਇਆ ਸੀ, ਉਦਾਹਰਨ ਦੇ ਤੌਰ ਤੇ ਦੱਸ ਦਈਏ ਕਿ ਉਸ ਦੀ ਉਮਰ ਵੀ 4 ਸਾਲ ਦੱਸੀ ਗਈ ਸੀ। ਤਾਂ ਇਸੇ ਦੇ ਚਲਦਿਆਂ ਜਿਹੜਾ ਕਾਫੀ ਜ਼ਿਆਦਾ ਮੁਆਵਜ਼ਾ ਉਹ ਇਹਨਾਂ ਵਿਅਕਤੀਆਂ ਦੇ ਵੱਲੋਂ ਹਾਸਲ ਕੀਤਾ ਗਿਆ ਸੀ। ਤਾਂ ਇਹ ਇਲਜ਼ਾਮ ਲੱਗੇ ਸਨ, ਇਸ ਨੂੰ ਲੈ ਕੇ ਵਿਜੀਲੈਂਸ ਬਿਊਰੋ ਦੇ ਵੱਲੋਂ ਜਾਂਚ ਕੀਤੀ ਗਈ ਸੀ ਅਤੇ ਹੁਣ ਇਸ ਮਾਮਲੇ ਦੇ ਵਿੱਚ ਈਡੀ ਨੇ ਦਸਤਕ ਦੇ ਦਿੱਤੀ ਹੈ। ਉੱਥੇ ਹੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਕਈ ਪਹਿਲਾਂ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਸੀ ਅਤੇ ਉਹਨਾਂ ਨੂੰ ਹਾਈ ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਹੁਣ ਈਡੀ ਦਾ ਐਕਸ਼ਨ ਆ ਜਿਹੜਾ ਇਹਨਾਂ ਜਿਹੜਾ ਵਿਅਕਤੀਆਂ ਦੇ ਉੱਪਰ ਦੇਖਣ ਨੂੰ ਮਿਲਿਆ। ਕਈ IAS ਅਫਸਰ ਅਤੇ DC ਫਿਰੋਜ਼ਪੁਰ, ਉਹਨਾਂ ਦੇ ਉੱਪਰ ਜਿਹੜਾ ਐਕਸ਼ਨ ਹੈ, ਕਾਰਵਾਈ ਹੋ ਰਹੀ ਆ, ਜਾਣੀ ਕਿ ਘਰ ਦੇ ਵਿੱਚ ਰੇਡ ਆ ਜਿਹੜੀ ਉਹ ਕੀਤੀ ਜਾ ਰਹੀ ਆ, ਦਸਤਾਵੇਜ਼ ਖੰਗਾਲੇ ਜਾ ਰਹੇ ਆ, ਪੁੱਛਗਿੱਛ ਕੀਤੀ ਜਾ ਰਹੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਪੰਜਾਬ ਦੇ ਵਿੱਚ ਈਡੀ ਦਾ ਐਕਸ਼ਨ ਦੇਖਣ ਨੂੰ ਮਿਲਿਆ। ਈਡੀ ਦੇ ਵੱਲੋਂ ਪੰਜਾਬ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। 31 ਥਾਵਾਂ ਦੇ ਉੱਪਰ ਈਡੀ ਦੇ ਵੱਲੋਂ ਛਾਪੇਮਾਰੀ ਹੈ ਜਿਹੜੀ ਉਹ ਕੀਤੀ ਜਾ ਰਹੀ ਆ, ਪੁੱਛਗਿੱਛ ਕੀਤੀ ਜਾ ਰਹੀ ਆ ਤੇ ਇਹਨਾਂ ਦੇ ਵਿੱਚ IAS ਅਫਸਰ ਅਤੇ DC ਵੀ ਸ਼ਾਮਲ ਨੇ।